ਜੀ, ਮੈਂ ਰਾਜਕੁਮਾਰ ਮਿਸ਼ਰਾ, ਜ਼ਿਲ੍ਹਾ ਅੰਮ੍ਰਿਤਸਰ ਐਕਸ ਪ੍ਰਧਾਨ, ਔਰ ਮੇਰੇ ਨਾਲ ਪੂਰੀ ਟੀਮ ਹੈ। ਪ੍ਰਧਾਨ ਜਸਵਿੰਦਰ ਸਿੰਘ ਜੀ ਨੇ, ਚੌਹਾਨ ਜੀ ਸਕੱਤਰ ਹੈ ਔਰ ਏਡਡ ਸਕੂਲਾਂ ਦੇ ਜਿਹੜੇ ਸਾਥੀ ਨੇ, ਉਹ ਸਾਰੇ ਨੇ।
ਜਿਹੜੀ ਕਾਪੀ ਹੈ, ਇਸ ਅਸੀਂ ਅੱਜ ਫੂਕ ਰਹੇ ਹਾਂ। ਸਾਨੂੰ ਇਹ ਤਨਖਾਹ ਨਹੀਂ ਚਾਹੀਦੀ।
ਇਹ ਅੱਜ ਬਹੁਤ ਹੀ ਗੰਭੀਰ ਮਸਲਾ ਹੈ ਜੀ, ਜਿਸ ਤਰ੍ਹਾਂ ਸਾਨੂੰ ਅੱਜ ਸੜਕਾਂ ਦੇ ਉੱਤੇ ਉਤਰਨਾ ਪਿਆ, ਕਿਉਂਕਿ ਪਿਛਲੇ ਸੱਤ ਮਹੀਨੇ ਤੋਂ ਜਿਹੜਾ ਡਿਪਾਰਟਮੈਂਟ ਹੈ, ਉਹਨੇ ਸਾਨੂੰ ਜਿਹੜੀਆਂ ਤਨਖਾਹਾਂ ਨਹੀਂ ਸੀ ਦਿੱਤੀਆਂ। ਮਾਰਚ ਦੀ ਤਨਖਾਹ ਆਈ ਹੈ, ਅਪ੍ਰੈਲ, ਮਈ, ਜੂਨ, ਜੁਲਾਈ, ਅਗਸਤ, ਸਤੰਬਰ ਤੇ ਅਕਤੂਬਰ ਮੁੱਕ ਚੱਲਾ ਆ। ਤਾਂ ਅਸੀਂ ਗਵਰਨਮੈਂਟ ਨੂੰ ਮਿਲੇ ਆ, ਬਾਰ-ਬਾਰ ਮਿਲੇ ਆ, ਸਾਰੇ ਮੰਤਰੀਆਂ ਨੂੰ ਮਿਲੇ ਆ, ਸੰਤਰੀਆਂ ਨੂੰ ਮਿਲੇ ਆ ਔਰ ਇੱਥੋਂ ਤੱਕ ਕਿ ਜਿਹੜੇ ਫਾਈਨਾਂਸ ਮਿਨਿਸਟਰ ਨੇ ਚੀਮਾ ਜੀ, ਉਹਨਾਂ ਨੂੰ ਵੀ ਘੱਟੋ ਘੱਟ ਚਾਰ ਵਾਰੀ ਮਿਲ ਕੇ ਅਸੀਂ ਮਿਲੇ ਆ। ਨਿੱਜਰ ਸਰਕਾਰ, ਸਾਰਿਆਂ ਨੂੰ ਮਿਲਿਆ, ਪਰ ਕਿਸੇ ਨੇ ਜਿਹੜੀ ਹੈ ਉਹ ਨਹੀਂ ਮਿਲੀ। ਅਸੀਂ ਮਜਬੂਰ ਹੋਏ ਆ ਕਿ ਆਪਣੇ ਹੱਕਾਂ ਨੂੰ ਇਸ ਆਵਾਜ਼ ਦੇ ਰੂਪ ਦੇ ਵਿੱਚ ਪੁਤਲਾ ਜਲਾ ਕੇ ਸਰਕਾਰ ਦਾ, ਤੇ ਅਸੀਂ ਆਪਣੀ ਆਵਾਜ਼ ਜਿਹੜੀ ਹੈ ਸਰਕਾਰ ਤੱਕ ਪਹੁੰਚਾ ਸਕੀਏ। ਔਰ ਅਸੀਂ ਕਹਿੰਦੇ ਹਾਂ ਸਰਕਾਰ ਸੁਣਦੀ ਹੈ ਤੇ ਸਾਡੀਆਂ ਬਣਦੀਆਂ ਹੋਈਆਂ ਜਿਹੜੀਆਂ ਤਨਖਾਹਾਂ ਨੇ, ਇਹ ਸਾਨੂੰ ਜਾਰੀ ਕੀਤੀਆਂ ਜਾਣ, ਸੋ that ਅਸੀਂ ਜਿਹੜਾ ਹੈ ਅਸੀਂ ਵੀ ਆਪਣਾ ਜਿਹੜਾ ਹੈ ਉਹ ਦੀਵਾਲੀ ਮਨਾ ਸਕੀਏ।
ਪੰਜਾਬ ਸਰਕਾਰ ਮੁਰਦਾਬਾਦ!
ਸਾਨੂੰ ਕੋਈ ਸ਼ੌਂਕ ਨਹੀਂ ਹੈ ਕਿ ਅਸੀਂ ਸਕੂਲਾਂ ਤੋਂ ਹਟ ਕੇ ਤੇ ਸੜਕਾਂ ਦੇ ਉੱਤੇ ਆਈਏ, ਲੇਕਿਨ ਇਹ ਸਿਰਫ ਔਰ ਸਿਰਫ ਸਰਕਾਰ ਮਜਬੂਰ ਕਰਦੀ ਪਈ ਹੈ ਕਿ ਆਪਣੇ ਹੱਕਾਂ ਦੀ ਆਵਾਜ਼ ਅਸੀਂ ਜਿਹੜਾ ਹੈ ਅੱਜ ਸੜਕਾਂ ਦੇ ਉੱਤੇ ਕਰਦੇ ਪਏ ਹਾਂ, ਕਿਉਂਕਿ ਜੇ ਅੱਜ ਅਸੀਂ ਆਪਣੀ ਆਵਾਜ਼ ਨਹੀਂ ਉਠਾਈ ਤੇ ਫਿਰ ਅਸੀਂ ਕਿਸੇ ਨੂੰ ਵੀ ਜਿਹੜਾ ਮੋਟੀਵੇਟ ਨਹੀਂ ਕਰ ਪਾਵਾਂਗੇ ਆਪਣੇ ਹੱਕਾਂ ਦੀ ਲੜਾਈ ਲੜ ਸਕੀਏ। ਤਾਂ ਇਸ ਕਰਕੇ ਇੱਕ ਮਹੀਨੇ ਦੀ ਆਈ ਹੋਈ ਤਨਖਾਹ ਨੂੰ ਅਸੀਂ ਅੱਜ ਗ੍ਰਾਂਟ ਦੀ ਕਾਪੀ ਨੂੰ ਸਾੜਦੇ ਪਏ ਹਾਂ ਔਰ ਨਾਲ ਹੀ ਨਾਲ ਇਹ ਪੁਰਜੋਰ ਅਪੀਲ ਕਰਦੇ ਪਏ ਹਾਂ ਕਿ ਜਿਹੜੀਆਂ ਸਾਡੀਆਂ ਬਣਦੀਆਂ ਤਨਖਾਹਾਂ ਨੇ, ਉਹਨਾਂ ਨੂੰ ਰਿਲੀਜ਼ ਕੀਤਾ ਜਾਵੇ। ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ!
ਸਾਡਾ ਸੰਘਰਸ਼ ਆਲਰੇਡੀ ਚਾਲੂ ਹੈ ਜੀ। ਹੁਣ ਇਸ ਤੋਂ ਵੱਧ ਜਿਹੜਾ ਹੈ ਪੂਰੇ ਅੱਗੇ ਜ਼ਿਲ੍ਹੇ ਲੈਵਲ ਦੇ ਉੱਤੇ ਅਸੀਂ ਸੰਘਰਸ਼ ਕਰਦੇ ਪਏ ਹਾਂ ਔਰ ਪੰਜਾਬ ਦੇ ਵਿੱਚ ਪੂਰਾ ਸੰਘਰਸ਼ ਹੋ ਰਿਹਾ ਹੈ। ਉਸ ਤੋਂ ਬਾਅਦ ਜੋ ਵੀ ਫੈਸਲਾ ਬਣੇਗਾ, ਫਿਰ ਅਸੀਂ ਜਿਹੜਾ ਹੈ ਸਟੇਟ ਲੈਵਲ ਦੇ ਉੱਤੇ ਇਕੱਠ ਕਰਕੇ ਜਿਹੜਾ ਆ ਉਹ ਸਰਕਾਰ ਨੂੰ ਘੇਰਾਂਗੇ, ਉਹਨਾਂ ਨੂੰ ਮੁਰਦਾਬਾਦ ਕਰਾਂਗੇ, ਉਹਨਾਂ ਦੇ ਪੁਤਲੇ ਜਲਾਵਾਂਗੇ। ਜਿੱਥੇ ਜਿੱਥੇ ਜੋ ਵੀ ਕਾਰਵਾਈ ਕਰਨੀ ਪਈ, ਅਸੀਂ ਆਪਣੀ ਕਾਰਵਾਈ ਕਰਾਂਗੇ।
ਮੁਰਦਾਬਾਦ!